ਕਾਂਗਰਸ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਕਾਰ ਤੇ ਲਗਾਏ ਗਏ ਬਦਲਾਖੋਰੀ ਦੇ ਇਲਜ਼ਾਮਾਂ ਨੂੰ ਗਲਤ ਦੱਸਿਆ ਹੈ। ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਤੇ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਦਾ ਕਹਿਣਾ ਹੈ ਕਿ ਅਕਾਲੀ ਦਲ ਆਪਸੀ ਰੰਜਿਸ਼ ਦੇ ਮੁੱਦਿਆਂ ਨੂੰ ਸਿਆਸੀ ਮੁੱਦੇ ਦੱਸ ਕੇ ਝੂਠਾ ਪ੍ਰਚਾਰ ਕਰ ਰਹੀ ਹੈ।
ਕਾਂਗਰਸ ਪਾਰਟੀ ਕਿਸੇ ਨਾਲ ਜ਼ਿਆਦਤੀ ਕਰਨ 'ਚ ਵਿਸ਼ਵਾਸ ਨਹੀਂ ਰੱਖਦੀ। ਜਿੰਨੇ ਵੀ ਕੇਸ ਹੁਣ ਤੱਕ ਹੋਏ ਆ ਝਗੜਿਆਂ ਦੇ, ਉਹ ਆਪਸੀ ਰੰਜਿਸ਼ ਦੇ ਮਾਮਲੇ ਆ, ਉਹ ਕੋਈ ਸਿਆਸੀ ਮਾਮਲੇ ਨਹੀਂ ਹੈਗੇ। ਔਰ ਕਾਂਗਰਸ ਪਾਰਟੀ ਕਦੀ ਵੀ ਆਪਣੇ ਵਰਕਰ ਨੂੰ, ਆਪਣੇ ਲੀਡਰ ਨੂੰ ਇਸ ਗੱਲ ਦਾ ਸ਼ੈਲਟਰ ਨਹੀਂ ਕਰਦੀ, ਨਾ ਹੀ ਇਜਾਜ਼ਤ ਦਿੰਦੀ ਹੈ ਕਿ ਕੋਈ ਆਦਮੀ ਕਾਨੂੰਨ ਆਪਣੇ ਹੱਥ ਦੇ ਵਿੱਚ ਲਵੇ ਔਰ ਕਾਨੂੰਨ ਆਪਣਾ ਕੰਮ ਕਰੇ। ਔਰ ਕਾਨੂੰਨ ਧਾਰਾ ਨੂੰ ਫ੍ਰੀ ਹੈਂਡ ਜਿਹੜਾ ਹੈਗਾ ਉਹ ਦਿੱਤਾ ਹੋਇਆ ਕਿ ਕਾਨੂੰਨ ਅਨੁਸਾਰ ਹਰ ਕੋਈ ਆਦਮੀ ਕੰਮ ਕਰੇ।
ਸਾਡੀ ਤਾਂ ਸੋਚ ਹੀ ਇਹ ਨਹੀਂ ਹੈ ਕਿਸੇ ਤੋਂ ਬਦਲਾ ਲੈਣਾ। ਕਾਹਦਾ ਬਦਲਾ ਲੈਣਾ? ਆਪਣੇ ਪੰਜਾਬੀ ਨੇ ਇਹ ਆਪਣੀ ਛਾਂ ਤੋਂ ਆਪ ਹੀ ਡਰੀ ਜਾਂਦੇ ਨੇ। ਇਹਨਾਂ ਨੂੰ ਦਿਨੇ ਰਾਤ ਸੁਪਨੇ ਸੌਂਦਾ, ਅਸੀਂ ਆਹ ਗਲਤ ਕੀਤਾ ਹੋਵੇਗਾ ਤੇ ਐ ਨਾ ਹੋ ਜਾਵੇ, ਅਸੀਂ ਆਹ ਗਲਤ ਕੀਤਾ, ਸਾਰਾ ਕੁਝ ਗਲਤ ਹੀ ਗਲਤ ਕੀਤਾ ਹੋਇਆ, ਡਰਨਾ ਤਾਂ ਨਾ ਹੈ ਹੀ ਹੈ।
ਜ਼ਿਕਰਯੋਗ ਹੈ ਕਿ ਅਕਾਲੀ ਦਲ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਫਰੀਦਕੋਟ ਦੇ ਕੌਂਸਲਰਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਸਰਕਾਰ ਤੇ ਬਦਲਾਖੋਰੀ ਦੇ ਇਲਜ਼ਾਮ ਲਗਾਏ ਗਏ ਸੀ। ਚੰਡੀਗੜ੍ਹ ਤੋਂ ਮਨਮੋਹਨ ਸਿੰਘ, Jagbani ਟੀਵੀ।